ਬਾਕੀ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਜੀ ਕਿ ਘਰ ਦੇ ਵਿੱਚ ਜਿਹੜੀ ਘਰ ਦੀ ਕਰਤਾ ਧਰਤਾ ਹੁੰਦੀ ਆ, ਉਹ ਔਰਤ ਹੁੰਦੀ ਆ। ਜਦੋਂ ਔਰਤ ਮੰਜੇ ਪਰ ਪੈ ਜਾਵੇ ਤਾਂ ਸਾਰਾ ਘਰ ਪੁੱਠਾ ਹੋ ਜਾਂਦਾ ਹੈ, ਆਪਾਂ ਸਮਝ ਸਕਦੇ ਹਾਂ। ਹੁਣ ਤੁਹਾਡੀ ਪਤਨੀ ਦੇ ਇਸ ਤਰ੍ਹਾਂ ਡੈਮੇਜ ਹੋਣ ਦੇ ਨਾਲ ਤੁਹਾਡੀ ਬੇਟੀ ਦੀ ਵੀ ਪੜ੍ਹਾਈ ਖਰਾਬ ਹੋ ਰਹੀ ਹੈ, ਹਨਾ ਜੀ?
ਹਾਂਜੀ।
ਤੇ ਹੁਣ ਤੁਹਾਡਾ ਵੀ ਪੈਸਾ ਬਹੁਤ ਲੱਗ ਰਿਹਾ।
ਹਾਂਜੀ, ਹਾਂਜੀ।
ਹੁਣ PGI ਵਿੱਚ ਵੀ ਤੁਹਾਡਾ ਪੈਸਾ ਬਹੁਤ ਲੱਗ ਰਿਹਾ ਹੋਣਾ।
PGI ਉਹਨਾਂ ਨੇ ਇੱਕ ਗਲਤੀ ਕੀਤੀ ਆ।
ਹਾਂਜੀ।
ਜੋ ਆਪਣਾ ਬਲੈਡਰ ਹੁੰਦਾ ਹੈ ਯੂਰੀਨ ਵਾਲਾ, ਹਾਂਜੀ। ਬਾਥਰੂਮ ਵਾਲਾ ਬਲੈਡਰ ਆ, ਤੇ ਉਹਨਾਂ ਨੇ ਉਹਨੂੰ ਕੱਟ ਲਗਾ ਦਿੱਤਾ।
ਹਾਂਜੀ। ਅੱਛਾ, ਡਾਕਟਰਾਂ ਵੱਲੋਂ?
ਡਾਕਟਰਾਂ ਵੱਲੋਂ।
ਜਦੋਂ ਉਹ ਰਸੌਲੀਆਂ ਦਾ ਬੱਚਾਦਾਨੀ ਦਾ ਆਪਰੇਸ਼ਨ ਕਰ ਰਹੇ ਸੀ, ਤਾਂ ਉਹਨਾਂ ਤੋਂ ਗਲਤੀ ਦੇ ਨਾਲ ਪਿਸ਼ਾਬ ਵਾਲੀ ਥੈਲੀ ਨੂੰ, ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਪਿਸ਼ਾਬ ਵਾਲੀ ਥੈਲੀ ਨੂੰ ਕੱਟ ਲੱਗ ਗਿਆ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਬੜਾ ਹੀ ਗੰਭੀਰ ਮਸਲਾ ਲੈ ਕੇ ਹਾਜ਼ਰ ਹੋਏ ਹਾਂ। ਵੈਸੇ ਅੱਗੇ ਤਾਂ ਮੈਂ ਹਮੇਸ਼ਾ ਵੀਡੀਓਜ਼ ਇਸ ਚੈਨਲ ਤੇ ਜਿਹੜੀਆਂ ਅਪਲੋਡ ਕਰਦਾ, ਉਹ ਆਪਣੇ ਕੰਮ ਦੇ ਅਕੋਰਡਿੰਗ ਹੀ ਪਾਉਂਦਾ ਹਾਂ, ਲੇਕਿਨ ਇਹ ਸਾਡੇ ਪਿੰਡ ਦੇ ਨੇੜੇ ਪਿੰਡ ਹੈ ਜੀ ਇੱਕ jattana ਪਿੰਡ, ਜਿੱਥੋਂ ਦੇ ਬਲਵਿੰਦਰ ਸਿੰਘ jattana ਜੀ ਹੋਏ ਆ, ਉਸ ਪਿੰਡ ਦੀ ਘਟਨਾ ਇਹ। ਇਹ ਸਾਡੇ ਵੀਰ ਜੀ ਆ ਇੰਦਰਜੀਤ ਸਿੰਘ ਜੀ, ਜੋ ਕਿ ਇੱਕ ਮਜ਼ਦੂਰ ਵਰਗ ਨਾਲੇ ਰਾਬਤਾ ਰੱਖਦੇ ਆ ਜੀ। ਇਹ ਗੱਡੀ ਚਲਾਉਂਦੇ ਆ। ਤੁਸੀਂ ਭਾਜੀ ਗੱਡੀ ਚਲਾਉਂਦੇ ਆ ਜੀ, ਪ੍ਰਾਈਵੇਟ ਜੋਬ ਕਰਦੇ ਆ ਜੀ ਇਹ। ਤੇ ਇਹਨਾਂ ਦੀ ਪਤਨੀ ਨਾਲ ਇੱਕ 16 ਦੇ ਹਸਪੀਟਲ ਦੇ ਵਿੱਚ ਹਾਦਸਾ ਹੋ ਗਿਆ। 16 ਦੇ ਹਸਪੀਟਲ ਨੂੰ ਅਸੀਂ, ਉੱਥੇ ਦੇ ਡਾਕਟਰਾਂ ਨੂੰ ਅਸੀਂ ਰੱਬ ਸਮਝਦੇ ਹਾਂ, ਕਿਉਂਕਿ ਜਦੋਂ ਵੀ ਚਾਹੇ ਸਾਡੇ ਜਿਹੜੇ ਉਰੇ ਪ੍ਰਾਈਵੇਟ ਹਸਪੀਟਲ ਹੋਵੇ, ਚਾਹੇ ਸਾਡੇ ਹਲਕੇ ਦਾ ਕੋਈ ਸਰਕਾਰੀ ਹਸਪੀਟਲ ਹੋਵੇ, ਸਾਡੇ ਪੂਰੇ ਪੰਜਾਬ ਦੇ ਵਿੱਚ ਚਾਹੇ ਸਾਡੇ ਜਿੰਨੇ ਵੀ ਜਿਹੜੇ ਸਿਵਲ ਹਸਪੀਟਲ ਹੁੰਦੇ ਆ ਜਾਂ ਪ੍ਰਾਈਵੇਟ ਹਸਪੀਟਲ ਹੁੰਦੇ ਆ, ਜਦੋਂ ਉੱਥੇ ਕੋਈ ਵੀ ਕੇਸ ਉਹਨਾਂ ਦੇ ਪਹੁੰਚ ਤੋਂ ਬਾਹਰ ਹੋ ਜਾਂਦਾ ਤਾਂ ਉਹ 16 ਦੇ ਵਿੱਚ ਰੈਫਰ ਕਰ ਦਿੰਦੇ ਆ। ਸੋ ਐਸੇ ਤਰ੍ਹਾਂ ਇਹਨਾਂ ਤੁਹਾਡੇ ਨਾਲ ਭਾਜੀ ਕਿਵੇਂ ਹੋਇਆ? ਤੁਸੀਂ ਸਿੱਧਾ 16 ਚ ਗਏ ਤੇ ਲੈ ਕੇ ਆਪਣੀ ਪਤਨੀ ਨੂੰ, ਜਾਂ ਫਿਰ ਤੁਹਾਨੂੰ ਇੱਥੋਂ ਕਿਤੋਂ ਰੈਫਰ ਕੀਤਾ ਗਿਆ ਸੀ ਜੀ?
ਹਾਂਜੀ, ਅਸੀਂ ਪਹਿਲਾਂ ਰੋਪੜ ਗਏ ਸੀ।
ਹਾਂਜੀ।
ਰੋਪੜ ਹਸਪੀਟਲ ਵਾਲਿਆਂ ਨੇ ਕਿਹਾ ਸੀ ਵੀ ਤੁਹਾਨੂੰ 16 ਰੈਫਰ ਕਰ ਦਿੰਦੇ ਅਸੀਂ।
ਠੀਕ ਹੈ ਜੀ।
ਉਹਨਾਂ ਨੇ ਉੱਥੇ ਦੇਖਿਆ ਸੀ, ਉਸ ਤੋਂ ਬਾਅਦ ਅਸੀਂ 16 ਸਾਈਡ ਉੱਥੇ ਗਏ ਸੀ।
ਹਾਂਜੀ।
ਤੇ ਉੱਥੋਂ ਇੱਕ ਮਹੀਨਾ ਉੱਥੇ ਟ੍ਰੀਟਮੈਂਟ ਚੱਲਦਾ ਰਿਹਾ।
ਹਾਂਜੀ।
ਪਹਿਲਾਂ ਟੈਸਟ ਵਗੈਰਾ ਹੋਏ ਜੋ ਵੀ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਡੇਟ ਦਿੱਤੀ।
ਠੀਕ ਹੈ ਜੀ।
ਤੇ ਫਿਰ 14 ਤਰੀਕ ਨੂੰ ਅਸੀਂ ਐਡਮਿਟ ਹੋ ਗਏ ਉੱਥੇ।
14 ਜੂਨ ਨੂੰ ਜੀ?
14 ਜੁਲਾਈ ਨੂੰ।
14, ਅੱਛਾ, ਅੱਛਾ, ਆਹ ਜਿਹੜੀ ਜੁਲਾਈ ਲੰਘੀ ਹੈ।
ਹਾਂ, ਹਾਂ, 14 ਜੁਲਾਈ ਨੂੰ ਐਡਮਿਟ ਹੋਏ।
ਠੀਕ ਹੈ।
ਤੇ 16 ਤਰੀਕ ਨੂੰ ਆਪਰੇਸ਼ਨ ਕੀਤਾ ਉਹਨਾਂ ਨੇ।
ਤੇ ਡਿਟੇਲ ਵਿੱਚ ਭਾਜੀ ਦੱਸੋ ਕਿ ਜਿਹੜੀ ਇਹ ਆਪਣੀ ਗੱਲਬਾਤ ਹੈ ਜੀ, ਇਹ ਆਪਣੀ ਗੱਲਬਾਤ ਸਾਰੇ ਦੋਸਤਾਂ ਤੱਕ ਪਹੁੰਚਣੀ ਹੈ ਜੀ। ਹੋ ਸਕਦਾ ਤੁਹਾਡੀ ਗੱਲਬਾਤ ਦੇ ਨਾਲ ਕੋਈ ਨਾ ਕੋਈ ਸੱਜਣ, ਕੋਈ ਦੋਸਤ ਜਾਗਰੂਕ ਹੋਵੇ, ਹਨਾ ਜੀ, ਕਿਸੇ ਨਾਲ ਕੋਈ ਦੁਬਾਰਾ ਇਸ ਤਰ੍ਹਾਂ ਦਾ ਹਾਦਸਾ ਨਾ ਹੋਵੇ। ਇਹ ਡਿਟੇਲ ਵਿੱਚ ਤੁਸੀਂ ਦੱਸਣਾ ਹੈ ਵੀ ਇਹ ਪ੍ਰੋਬਲਮ ਕਿਆ ਸੀਗੀ ਜੀ ਤੁਹਾਡੀ ਪਤਨੀ ਨੂੰ?
ਪ੍ਰੋਬਲਮ ਤਾਂ ਦੇਖੋ ਰਸੌਲੀਆਂ ਸੀ ਇਹਨਾਂ ਦੇ।
ਅੱਛਾ ਜੀ।
ਯੂਟਰਸ ਦੇ ਵਿੱਚ।
ਠੀਕ ਹੈ ਜੀ।
ਤੇ ਉਹ ਤਾਂ ਅੱਜ ਕੱਲ੍ਹ ਨਾਰਮਲ ਹੋਇਆ ਵਾ ਵੈਸੇ, ਇਹ ਤਾਂ ਹਰੇਕ ਲੇਡੀਜ਼ ਦੇ ਚੱਲਦਾ ਹੀ ਹੈ ਜੀ ਅੱਜ ਕੱਲ੍ਹ ਇਹ।
ਹਾਂਜੀ।
ਤੇ ਇਸ ਕਰਕੇ ਵੀ ਇਹ ਤਾਂ ਉਹਨਾਂ ਨੇ ਹੁਣ ਦੇਖੋ ਆਪਰੇਸ਼ਨ ਕਰਨਾ ਸੀ, ਆਪਰੇਸ਼ਨ ਕਰਦੇ ਉਹਨਾਂ ਨੇ ਇੱਕ ਗਲਤੀ ਕੀਤੀ ਆ।
ਹਾਂਜੀ।
ਜੋ ਆਪਣਾ ਬਲੈਡਰ ਹੁੰਦਾ ਹੈ ਯੂਰੀਨ ਵਾਲਾ, ਬਾਥਰੂਮ ਵਾਲਾ ਬਲੈਡਰ ਆ, ਤੇ ਉਹਨਾਂ ਨੇ ਉਹਨੂੰ ਕੱਟ ਲਗਾ ਦਿੱਤਾ।
ਹਾਂਜੀ। ਹਾਂਜੀ। ਅੱਛਾ, ਡਾਕਟਰਾਂ ਵੱਲੋਂ?
ਡਾਕਟਰਾਂ ਵੱਲੋਂ।
ਜਦੋਂ ਉਹ ਰਸੌਲੀਆਂ ਦਾ ਬੱਚਾਦਾਨੀ ਦਾ ਆਪਰੇਸ਼ਨ ਕਰ ਰਹੇ ਸੀ, ਤਾਂ ਉਹਨਾਂ ਤੋਂ ਗਲਤੀ ਦੇ ਨਾਲ ਪਿਸ਼ਾਬ ਵਾਲੀ ਥੈਲੀ ਨੂੰ, ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਪਿਸ਼ਾਬ ਵਾਲੀ ਥੈਲੀ ਨੂੰ ਕੱਟ ਲੱਗ
ਹਾਂ। ਪੰਜਾਬ ਵਾਲੀ, ਹਾਂ, ਉਹਨੂੰ ਥੈਲੀ ਨੂੰ ਕੱਟ ਲਗਾ ਦਿੱਤਾ।
ਹਾਂਜੀ।
ਤੇ ਉਹ ਜੋ ਆਪਣਾ ਬਾਥਰੂਮ ਸੀ, ਉਹ ਸਾਰਾ ਦੂਜੀ ਸਾਈਡ ਨੂੰ ਜਾਣ ਲੱਗ ਗਿਆ ਤੇ ਬਾਥਰੂਮ ਵਾਲੀ ਜੋ ਨਾਲੀ ਲਗਾਈ ਸੀ ਉਹਨਾਂ ਨੇ, ਉਹਦੇ ਵਿੱਚ ਨਹੀਂ ਸੀ ਜਾ ਰਿਹਾ।
ਹਾਂਜੀ। ਅੱਛਾ ਜੀ।
ਹਾਂ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਦੂਜਾ ਦਿਨ, ਹਾਂਜੀ, ਫਿਰ ਉੱਥੇ ਤੋਂ ਪੀਜੀਆਈ ਰੈਫਰ ਕਰ ਦਿੱਤਾ ਹੈ।
ਠੀਕ ਹੈ ਜੀ। ਹਾਂਜੀ। ਤੇ ਹੁਣ ਜਿਹੜਾ ਪੀਜੀਆਈ ਉੱਥੇ ਤੁਹਾਡਾ 16 ਦੇ ਵਿੱਚ ਤੁਹਾਡਾ ਕਿੰਨਾ ਖਰਚਾ ਹੋ ਗਿਆ ਸੀ ਜੀ?
16 ਦੇ ਵਿੱਚ ਤਾਂ ਜੀ ਸਾਡਾ ਜੋ ਆਪਰੇਸ਼ਨ ਦਾ ਖਰਚਾ ਹੁੰਦਾ, ਬਾਕੀ ਟੈਸਟ ਵਗੈਰਾ ਬਾਹਰੋਂ ਕੀਤੇ ਆ, ਕੁਛ ਅੰਦਰੋਂ ਵੀ ਹੋਇਆ, ਕੁਛ ਟੈਸਟ ਬਾਹਰੋਂ ਵੀ ਕੀਤੇ ਆ ਜੀ ਸਾਡੇ।
ਅੱਛਾ ਜੀ।
ਹਾਂਜੀ।
ਸਾਰਾ ਯਾਨੀ ਕਿ ਤੁਹਾਡੀ ਜੇਬ ਚੋਂ ਪੈਸਾ ਲੱਗਿਆ ਤੇ ਜਦੋਂ ਡਾਕਟਰਾਂ ਤੋਂ ਇਹ ਗਲਤੀ ਹੋਈ ਆ, ਉਹਨਾਂ ਨੇ ਮੰਨਿਆ?
ਜੀ, ਜੀ, ਸਾਰਾ? ਜੀ, ਹਾਂਜੀ। ਹਾਂਜੀ।
ਉਹਨਾਂ ਨੇ ਤੁਹਾਨੂੰ ਦੱਸਿਆ ਵੀ ਸਾਤੋਂ ਇਹ ਗਲਤੀ ਹੋ ਗਈ ਹੈ?
ਹਾਂਜੀ, ਹਾਂਜੀ।
ਤੇ ਉਹਨਾਂ ਨੇ ਜਦੋਂ ਤੁਹਾਨੂੰ ਪੀਜੀਆਈ ਦੇ ਵਿੱਚ ਰੈਫਰ ਕੀਤਾ, ਡਾਕਟਰਾਂ ਵੱਲੋਂ ਕੋਈ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਪੀਜੀਆਈ ਦੇ ਵਿੱਚ ਕੋਈ ਜਿੱਦਾਂ ਪਰਚੀ, ਕੋਈ ਸਲਿੱਪ ਦਿੱਤੀ ਗਈ ਆ?
ਹਾਂਜੀ ਹਾਂ, ਉਹ ਉਹਨਾਂ ਨੇ 16 ਦਾ ਜੋ ਰੈਫਰ ਕਰਦੇ ਆ ਜਿਵੇਂ ਆਪਾਂ ਨੂੰ, ਉਹ ਉਹਨਾਂ ਨੇ ਸਾਨੂੰ ਇੱਕ ਲੈਟਰ ਦਿੱਤਾ ਸੀ। ਹਾਂਜੀ। ਉਹ ਫਿਰ ਅਸੀਂ 16 ਸੈਕਟਰ ਉੱਤੇ ਪੀਜੀਆਈ ਦੇ ਦਿਖਾਇਆ ਜਾ ਕੇ, ਉਹਦੇ ਨਾਲ ਸਾਨੂੰ ਫਿਰ ਪੀਜੀਆਈ ਉਹਨਾਂ ਨੇ ਐਮਰਜੈਂਸੀ 'ਚ ਐਡਮਿਟ ਕੀਤਾ।
ਜਿੱਦਾਂ ਹੁਣ ਬੰਦੇ ਤੋਂ ਕੋਈ ਗਲਤੀ ਹੋ ਜਾਵੇ, ਕੋਈ ਨਾਰਮਲ ਬੰਦੇ ਤੋਂ ਗਲਤੀ ਹੋ ਜਾਵੇ, ਮੰਨ ਲਓ ਆਪਾਂ ਤੇ ਕੋਈ ਗਲਤੀ ਹੋ ਜਾਵੇ, ਤਾਂ ਆਪਾਂ ਨੂੰ ਕਾਨੂੰਨੀ ਤੌਰ ਤੇ ਹਰਜਾਨਾ ਭਰਨਾ ਪੈਂਦਾ ਜੀ।
ਹਾਂਜੀ। ਹਾਂਜੀ।
ਹੁਣ ਡਾਕਟਰਾਂ ਤੋਂ ਗਲਤੀ ਹੋਈ ਆ, ਉਹਨਾਂ ਨੇ ਤੁਹਾਨੂੰ, ਚਲੋ ਉਹ ਤਾਂ ਉਹਨਾਂ ਨੇ ਦੂਸਰੀ ਸਲਿੱਪ ਦੇਤੀ, ਪਰਚਾ ਦਿੱਤਾ ਕੱਟ ਕੇ, ਉਹ ਰੈਫਰਿੰਗ ਦਾ ਦਿੱਤਾ ਜੀ।
ਰੈਫਰਿੰਗ ਦਾ।
ਹਨਾ ਜੀ, ਵੀ ਤੁਹਾਨੂੰ ਰੈਫਰਿੰਗ ਕਰਤਾ, ਉਹਨੇ ਰੈਫਰ ਕਰਤਾ, ਉਹਦਾ ਦਿੱਤਾ ਏ।
ਹਾਂਜੀ।
ਹੁਣ ਜੋ ਗਲਤੀ ਡਾਕਟਰਾਂ ਤੋਂ ਹੋਈ ਆ, ਇਹ ਗਲਤੀ ਦੀ ਸਜ਼ਾ ਭੁਗਤ ਰਹੀ ਆ ਤੁਹਾਡੀ ਪਤਨੀ ਜੀ।
ਹਾਂਜੀ।
ਜਿਹੜਾ ਕੰਮ ਇਹ ਬਿਮਾਰੀ, ਇਹ ਸਮਝ ਲਓ ਇੱਕ ਛੋਟਾ ਜਿਹਾ ਇੱਕ ਤਰ੍ਹਾਂ ਦਾ ਚੀਰਾ ਹੀ ਹੁੰਦਾ, ਇਹਨੂੰ ਆਪਾਂ ਬਹੁਤ ਵੱਡਾ ਨਾਮ ਦੇ ਦਿੰਦੇ ਆ ਆਪਰੇਸ਼ਨ ਦਾ।
ਹਾਂਜੀ।
ਹਨਾ ਜੀ, ਨੋਰਮਲ ਗੱਲ ਆ, ਅੱਜ ਕੱਲ੍ਹ ਬੱਚਾਦਾਨੀਆਂ ਦੇ ਵਿੱਚ ਲੇਡੀਜ਼ ਦੇ ਰਸੌਲੀਆਂ ਆ ਜਾਂਦੀਆਂ, ਉਹ ਨੋਰਮਲ ਡਾਕਟਰ ਵੀ ਕੱਢ ਦਿੰਦੇ ਆ, ਹਨਾ ਜੀ।
ਹਾਂਜੀ। ਹਾਂਜੀ, ਹਾਂਜੀ।
ਇਹ ਕੋਈ ਐਡੀ ਵੱਡੀ ਗੱਲ ਨਹੀਂ, ਲੇਕਿਨ ਜਿਹੜੀ ਉਹਨਾਂ ਨੇ ਪਿਸ਼ਾਬ ਵਾਲੀ ਥੈਲੀ ਨੂੰ ਕੱਟ ਲਾਤਾ, ਜਿਹੜੀ ਉਹਨਾਂ ਨੇ ਬਿਮਾਰੀ ਤੁਹਾਡੀ ਵਧਾ ਦਿੱਤੀ ਆ, ਤਕਲੀਫ ਵਧਾ ਦਿੱਤੀ ਆ, ਹਨਾ, ਬੋਡੀ ਦੀ ਵੀ ਤਕਲੀਫ ਵਧਾਤੀ, ਵੀਕਨੈਸ ਕਰਤੀ, ਤੇ ਉਸ ਤੋਂ ਬਾਅਦ ਜਿਹੜੀ ਟਾਈਮਿੰਗ ਸੀ, ਕਿੱਥੇ ਤੁਹਾਡੀ ਪਤਨੀ ਨੇ ਅਗਰ ਸਹੀ ਢੰਗ ਨਾਲ ਇਲਾਜ ਹੋ ਜਾਂਦਾ ਤਾਂ ਤੁਹਾਡੀ ਪਤਨੀ ਨੇ 2-3 ਮਹੀਨੇ ਦੇ ਵਿੱਚ ਜਾਂ 1.5 ਮਹੀਨੇ ਦੇ ਵਿੱਚ ਸੈੱਟ ਹੋ ਜਾਣਾ ਤਾ ਜੀ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਹੁਣ ਪੀਜੀਆਈ ਵਾਲੇ ਕਿਆ ਕਹਿੰਦੇ ਆ ਜੀ ਉੱਥੇ? ਜਦ ਪੀਜੀਆਈ ਤੁਸੀਂ ਲੈ ਕੇ ਗਏ ਆ 16 ਦੇ ਵਿੱਚੋਂ, ਤਾਂ ਪੀਜੀਆਈ ਵਾਲੇ ਕਿਆ ਕਹਿੰਦੇ ਆ ਹੁਣ ਤੁਹਾਨੂੰ ਉੱਥੇ?
ਦੇਖੋ, ਪੀਜੀਆਈ ਦੇ ਵਿੱਚ ਅਸੀਂ ਇੱਕ ਹਫ਼ਤਾ ਪੀਜੀਆਈ ਐਮਰਜੈਂਸੀ 'ਚ ਰਹੇ।
ਹਾਂਜੀ।
ਉੱਥੇ ਸਾਡਾ ਜੋ ਵੀ ਉਹਨਾਂ ਨੇ ਇਲਾਜ ਕੀਤਾ, ਹਾਂਜੀ, ਚੱਲਦਾ ਰਿਹਾ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕੀਤਾ ਤੇ ਹੁਣ ਉਹਨਾਂ ਨੇ ਸਾਨੂੰ ਹਰੇਕ ਹਫ਼ਤੇ ਅਸੀਂ ਪੀਜੀਆਈ ਫਿਰ ਵਾਪਸ ਜਾਂਦੇ ਆ।
ਅੱਛਾ।
ਜੋ ਆਪਣਾ ਇਹ ਪਾਈਪ ਬਦਲਦੇ ਆ ਇਹਦੀ ਬਾਥਰੂਮ ਵਾਲੀ, ਇਨਫੈਕਸ਼ਨ ਦੇ ਤੌਰ ਤੇ ਬਦਲਣੀ ਪੈਂਦੀ ਆ।
ਹਾਂਜੀ। ਹਾਂਜੀ।
ਤੇ ਪਹਿਲਾਂ ਐਮਰਜੈਂਸੀ ਜਾਂਦੇ ਰਹੇ ਤੇ ਹੁਣ ਅਸੀਂ ਓਪੀਡੀ ਜਾਂਦੇ ਆ ਜੀ।
ਹਾਂਜੀ।
ਹਰੇਕ ਹਫ਼ਤੇ ਓਪੀਡੀ ਆ।
ਅੱਛਾ।
ਤੇ ਹੁਣ ਡਾਕਟਰ ਸਾਹਿਬ ਨੇ ਕਿਹਾ ਤੇ ਪੀਜੀਆਈ ਵਾਲੇ ਨੇ, ਤੇ ਵੀ ਇਹਨਾਂ ਦਾ ਹੁਣ ਦੁਬਾਰਾ ਆਪਰੇਸ਼ਨ ਕੀਤਾ ਜਾਵੇਗਾ।
ਹਾਂਜੀ, ਅੱਛਾ ਜੀ।
ਹੁਣ ਉਹ ਦੁਬਾਰਾ ਆਪਰੇਸ਼ਨ ਦੀ ਰੇਟ ਦੇਣਗੇ ਜੀ ਸਾਨੂੰ। ਉਸ ਤੋਂ ਬਾਅਦ ਫਿਰ ਇਹ ਜੋ ਸਾਡਾ 3 ਮਹੀਨੇ ਦਾ ਇਲਾਜ ਸੀ, ਹੁਣ ਇਹ ਬਹੁਤ ਲੰਬਾ ਇਲਾਜ ਚਲੇ ਗਏ। ਹੁਣ ਇਹ ਦੇਖਣਾ ਪਏਗਾ ਕਿੰਨਾ ਟਾਈਮ ਲੱਗਦਾ ਹੈ।
ਜਿਹੜਾ ਕੰਮ ਤੁਹਾਡਾ 1.5-2 ਮਹੀਨੇ ਦੇ ਵਿੱਚ ਹੋ ਜਾਣਾ ਤਾਂ, ਉਹਦਾ ਤਾਂ ਇੱਕ ਪ੍ਰੋਸੈਸਿੰਗ ਲੰਬੀ ਕਰਤੀ, ਹਨਾ ਜੀ, ਬਹੁਤ ਵੱਡਾ ਕਰਤਾ।
ਹਾਂਜੀ, ਹਾਂਜੀ। ਲੰਬੀ ਹਾਂਜੀ।
ਤੇ ਜਿਹੜੀ ਤਕਲੀਫ ਚੱਲ ਰਹੀ ਆ, ਅਲੱਗ ਹੈ ਜੀ, ਜਿਹੜਾ ਖਰਚਾ ਹੋ ਰਿਹਾ ਉਹ ਅਲੱਗ ਹੈ ਤੇ ਮੈਨੂੰ ਪਤਾ ਲੱਗਿਆ ਤੁਹਾਡੀ ਬੇਟੀ ਕਾਲਜ ਜਾਂਦੀ ਸੀ।
ਉਹ ਅਲੱਗ ਹੈ ਜੀ। ਜੀ ਉਹ। ਹਾਂਜੀ।
ਹੁਣ ਤੁਹਾਡੀ ਪਤਨੀ ਦੇ ਇਸ ਤਰ੍ਹਾਂ ਡੈਮੇਜ ਹੋਣ ਦੇ ਨਾਲ ਤੁਹਾਡੀ ਬੇਟੀ ਦੀ ਵੀ ਪੜ੍ਹਾਈ ਖਰਾਬ ਹੋ ਰਹੀ ਹੈ, ਹਨਾ ਜੀ?
ਹਾਂਜੀ।
ਤੇ ਹੁਣ ਤੁਹਾਡਾ ਵੀ ਪੈਸਾ ਬਹੁਤ ਲੱਗ ਰਿਹਾ।
ਹਾਂਜੀ, ਹਾਂਜੀ।
ਹੁਣ ਪੀਜੀਆਈ ਵਿੱਚ ਵੀ ਤੁਹਾਡਾ ਪੈਸਾ ਬਹੁਤ ਲੱਗ ਰਿਹਾ ਹੋਣਾ।
ਹਾਂਜੀ ਹਾਂ, ਹਰੇਕ ਹਫ਼ਤੇ ਵੀ ਪੀਜੀਆਈ ਜਾਣਾ ਪੈਂਦਾ ਜੀ ਉੱਥੇ।
ਅੱਛਾ ਜੀ।
ਉੱਥੇ ਤੁਹਾਨੂੰ ਪਤਾ ਕਿੰਨੀਆਂ ਲਾਈਨ ਦੇ ਵਿੱਚ ਟੈਸਟ ਵਗੈਰਾ ਕਰਨੇ ਸਾਰੇ ਉਹ ਰੈਗੂਲਰ।
ਤੇ ਹੁਣ ਜਿਹੜੀ ਡਾਕਟਰਾਂ ਤੋਂ ਗਲਤੀ ਹੋਈ ਆ, ਇਹ ਡਾਕਟਰਾਂ ਨੇ ਗਲਤੀ ਕਰੀ ਆ, ਕਿਆ ਉਹ ਤੁਹਾਡੀ ਕੋਈ ਮਦਦ ਨਹੀਂ ਕਰ ਰਹੇ ਡਾਕਟਰ?
ਨਹੀਂ, ਡਾਕਟਰਾਂ ਦਾ ਕੋਈ ਮਦਦ ਨਹੀਂ ਜੀ।
ਉਹਨਾਂ ਨੇ ਆਰਥਿਕ ਤੌਰ ਤੇ ਤੁਹਾਡੀ ਕੋਈ ਮਦਦ ਨਹੀਂ ਕੀਤੀ ਜੀ?
ਨਹੀਂ, ਨਹੀਂ, ਕੁਛ ਕੋਈ ਮਦਦ ਨਹੀਂ ਉਹਨਾਂ ਨੇ ਕੀਤੀ।
ਉਹਨਾਂ ਨੇ ਸਿਰਫ ਸਾਨੂੰ ਉਸ ਦਿਨ ਰੈਫਰ ਕੀਤਾ। ਉਸ ਤੋਂ ਬਾਅਦ ਹੁਣ ਅਸੀਂ PGI ਜੋ ਵੀ ਹੈ ਸਾਡਾ PGI ਚੱਲ ਰਿਹਾ ਟ੍ਰੀਟਮੈਂਟ।
ਤੇ ਤੁਸੀਂ ਆਪਣੀ ਇਹ ਬੇਨਤੀ, ਜੋ ਤੁਹਾਡੇ ਨਾਲ ਹਾਦਸਾ ਇਹ ਹੋਇਆ, ਗਲਤੀ ਡਾਕਟਰਾਂ ਦੀ ਹੈ, ਇਹ ਤੁਸੀਂ ਆਪਣੀ ਬੇਨਤੀ ਕੋਈ SMO ਸਾਹਿਬ ਤੱਕ ਜਾਂ ਕਿਸੇ ਮੈਡੀਕਲ ਆਫੀਸਰ ਤੱਕ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ?
ਪਹੁੰਚਾਉਣ ਦੀ ਅਸੀਂ ਤਾਂ ਅਜੇ ਤੱਕ ਤਾਂ ਨਹੀਂ ਕੀਤੀ, ਅਸੀਂ ਇੱਧਰ ਹੀ ਉਲਝੇ ਪਏ ਜੀ। ਸਾਡੀ ਆਪਣੀ ਪ੍ਰੋਬਲਮ ਹੋ ਰਹੀ ਆ। ਹੁਣ ਇਹਨਾਂ ਨੂੰ ਬਾਥਰੂਮ ਦੇ ਇੱਕ ਬੰਦਾ ਇਹਨਾਂ ਨੂੰ ਉਠਾਉਣੇ ਨੂੰ ਦੋ ਬੰਦੇ ਸਾਨੂੰ ਜ਼ਰੂਰੀ ਘਰ ਰਹਿੰਦੇ ਆ ਅਸੀਂ।
ਤੇ ਹੁਣ ਤੁਸੀਂ ਅਗਰ ਸਰਕਾਰ ਤੱਕ ਤੁਹਾਡੀ ਇਹ ਵੀਡੀਓ ਪਹੁੰਚੇ, SMO ਤੱਕ ਪਹੁੰਚੇ ਜੀ, ਜਾਂ ਤੁਹਾਡੀ ਕਿਸੇ ਮੈਡੀਕਲ ਆਫੀਸਰ ਤੱਕ ਪਹੁੰਚੇ, ਤਾਂ ਤੁਸੀਂ ਆਪਣੀ ਕਿਆ ਮੰਗ ਰੱਖਣੀ ਚਾਹੁੰਦੇ ਆ ਜੀ?
ਨਹੀਂ, ਦੇਖੋ, ਅਸੀਂ ਤਾਂ ਇਹ ਕਹਿੰਦੇ ਆ ਵੀ ਐਦਾਂ ਦੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਕੋਈ ਹੋਰ ਵੀ ਪੇਸ਼ੈਂਟ ਜਾਂਦੇ ਆ, ਹੋਰ ਵੀ ਮਰੀਜ਼ ਜਾਂਦੇ ਆ, ਉਹਨਾਂ ਦੇ ਨਾਲ ਇਹ ਸਿਰਫ ਇੱਕ ਡਾਕਟਰਾਂ ਦੀ ਗਲਤੀ ਆ, ਹਾਂਜੀ, ਜੋ ਅਸੀਂ ਅੱਜ ਹਰਜਾਨਾ ਭੁਗਤ ਰਹੇ ਆ।
ਇਹ ਡਾਕਟਰਾਂ ਦੀ।
ਇਹ ਡਾਕਟਰ ਦੀ ਗਲਤੀ ਹੈ। ਇਹ ਡਾਕਟਰ ਨੂੰ ਇੰਨੀ ਅਣਗਹਿਲੀ ਨਹੀਂ ਕਰਨੀ ਚਾਹੀਦੀ। ਬਿਲਕੁਲ। ਜਦੋਂ ਤੁਸੀਂ ਉਹ ਕਰਦੇ ਆ, ਕੋਈ ਨਾਰਮਲ ਅੱਜ ਕੱਲ੍ਹ ਇਹ ਆਪਰੇਸ਼ਨ ਕੋਈ ਜ਼ਿਆਦਾ ਉਹ ਨਹੀਂ ਹੈ।
ਹਾਂਜੀ, ਹਾਂਜੀ।
ਪਰ ਇਹਨਾਂ ਨੇ ਇਹ ਸਾਡਾ ਇਹ ਨਾਲ ਜੋ ਕੀਤਾ, ਬਹੁਤ ਗਲਤ ਕੰਮ ਕੀਤਾ ਹੈ।
ਬਿਲਕੁਲ ਜੀ।
ਤੋ ਇਹਦੇ ਡਾਕਟਰਾਂ ਨੂੰ ਵੀ ਚਾਹੀਦਾ ਕੁਛ ਨਾ ਕੁਛ।
ਸੋ ਦੋਸਤੋ, ਜਿਹੜੀ ਇਹਨਾਂ ਦੀ ਮਨ ਦੀ ਸੋਚ ਹੈ, ਇਹਨਾਂ ਦੇ ਦਿਮਾਗ ਦੀ ਸੋਚ ਹੈ, ਇਹਨਾਂ ਦੇ ਦਿਲ ਦੀ ਇਹੀ ਹੈ ਕਿ ਇਹ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ, ਕਿਉਂਕਿ ਜਦੋਂ ਸਾਨੂੰ ਕੋਈ ਵੀ ਤਕਲੀਫ ਹੁੰਦੀ ਆ ਤਾਂ ਅਸੀਂ ਸਭ ਤੋਂ ਪਹਿਲਾਂ ਤਾਂ ਪਿੰਡ ਦੇ ਡਾਕਟਰ ਕੋਲ ਜਾਂਦੇ ਹਾਂ। ਜਦੋਂ ਪਿੰਡ ਦੇ ਡਾਕਟਰ ਕੋਲ ਅਸੀਂ ਨਹੀਂ ਸੈਟਿੰਗ ਆਉਂਦੀ, ਜਦੋਂ ਉਹਦੇ ਹੱਥ ਖੜ੍ਹੇ ਹੋ ਜਾਂਦੇ ਆ, ਤਾਂ ਉਹ ਸਾਨੂੰ ਕਿਸੇ ਸ਼ਹਿਰ ਦੇ ਹੋਸਪਿਟਲ ਵਿੱਚ ਭੇਜ ਦਿੰਦਾ ਏ। ਜਦੋਂ ਸ਼ਹਿਰ ਦੇ ਹੋਸਪਿਟਲ ਵਾਲਿਆਂ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਆ, ਉਹ ਸਾਨੂੰ PGI ਜਾਂ ਫਿਰ 16 ਦੇ ਵਿੱਚ ਰੈਫਰ ਕਰ ਦਿੰਦੇ ਆ, ਕਿਉਂਕਿ ਡਾਕਟਰਾਂ ਨੂੰ ਇਸ ਧਰਤੀ ਦਾ ਰੱਬ ਸਮਝਿਆ ਜਾਂਦਾ। ਅਗਰ ਉਹੀ ਐਸੇ ਤਰ੍ਹਾਂ ਅਣਗਹਿਲੀਆਂ ਕਰਨ ਲੱਗ ਗਏ ਤਾਂ ਮਰੀਜ਼ਾਂ ਦਾ ਕਿਆ ਬਣੂਗਾ? ਸੋ ਆਪਣੀ ਆਪਣੀ ਗੌਰ ਰੱਖਣੀ ਆ ਦੋਸਤੋ। ਤੇ ਅਗਰ ਕੋਈ ਮੈਡੀਕਲ ਆਫੀਸਰ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਇਸ ਵੀਡੀਓ ਨੂੰ ਵੇਖ ਰਿਹਾ ਹੈ, ਤਾਂ ਇਹ ਭਾਜੀ ਸਾਡੇ jattana ਪਿੰਡ ਦੇ ਰਿਹਾ, ਕਿੱਥੇ ਇਹਨਾਂ ਦੇ ਘਰਦਿਆਂ ਨੇ ਹੁਣ ਨੂੰ ਆਪਣਾ ਕੰਮ ਕਰਨ ਲੱਗ ਜਾਣਾ ਤਾ ਜੀ, ਜਿਹੜਾ ਕਿ ਉਹ ਰਸੌਲੀਆਂ ਦਾ ਆਪਰੇਸ਼ਨ ਸੀ, ਉਹ ਡਾਕਟਰਾਂ ਦੀ ਗਲਤੀ ਦੇ ਕਾਰਨ ਇਹਨਾਂ ਦਾ ਇੱਕ ਮਹੀਨੇ ਦਾ ਕੰਮ ਜਿਹੜਾ ਇਹ 5-6 ਮਹੀਨੇ ਤੇ ਪਹੁੰਚ ਗਿਆ ਤੇ ਇਹਨਾਂ ਦੀ ਬੇਟੀ ਦੀ ਵੀ ਪੜ੍ਹਾਈ ਖਰਾਬ ਹੋ ਰਹੀ ਆ ਤੇ ਇਹਨਾਂ ਦਾ ਆਰਥਿਕ ਤੌਰ ਤੇ ਵੀ ਖਰਚਾ ਹੋ ਰਿਹਾ, ਇਹਨਾਂ ਦਾ ਵੈਸੇ ਵੀ ਕੰਮਕਾਰ ਖਰਾਬ ਹੋ ਰਿਹਾ, ਬੇਟੀ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਆ। ਬਾਕੀ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਜੀ ਕਿ ਘਰ ਦੇ ਵਿੱਚ ਜਿਹੜੀ ਘਰ ਦੀ ਕਰਤਾ ਧਰਤਾ ਹੁੰਦੀ ਆ, ਉਹ ਔਰਤ ਹੁੰਦੀ ਆ। ਜਦੋਂ ਔਰਤ ਮੰਜੇ ਪਰ ਪੈ ਜਾਵੇ ਤਾਂ ਸਾਰਾ ਘਰ ਪੁੱਠਾ ਹੋ ਜਾਂਦਾ ਹੈ, ਆਪਾਂ ਸਮਝ ਸਕਦੇ ਹਾਂ। ਸੋ ਸਰਕਾਰਾਂ ਨੂੰ ਵੀ ਇਹ ਚੀਜ਼ਾਂ ਵਾਸਤੇ ਦੇਖਣਾ ਚਾਹੀਦਾ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ। ਸੋ ਡਾਕਟਰਾਂ ਨੂੰ ਵੀ, ਜਿਹੜੇ SMO ਸਾਹਿਬ ਆ ਜਾਂ ਮੈਡੀਕਲ ਆਫੀਸਰ ਆ, ਉਹਨਾਂ ਨੂੰ ਵੀ ਐਦਾਂ ਦੇ ਵਿਸ਼ਿਆਂ ਤੇ ਧਿਆਨ ਦੇਣਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਕਿਸੇ ਸਰਕਾਰ ਦੇ ਨੁਮਾਇੰਦੇ ਤੱਕ ਪਹੁੰਚ ਸਕੇ ਤੇ ਵੀਰ ਦੀ ਮਦਦ ਹੋ ਸਕੇ, ਤੇ ਇਹ ਵੀਡੀਓ ਉਹਨਾਂ ਦੋਸਤਾਂ ਤੱਕ ਪਹੁੰਚ ਸਕੇ ਜਿਨ੍ਹਾਂ ਦੇ ਮਰੀਜ਼ 16 ਵਿੱਚ ਹੈ ਜਾਂ ਕਿਸੇ ਹੋਰ ਹੋਸਪਿਟਲ ਵਿੱਚ ਹੈ, ਤਾਂ ਕਿ ਉਹ ਆਪਣੇ ਮਰੀਜ਼ ਦਾ ਧਿਆਨ ਰੱਖ ਸਕਣ। ਤੇ ਇਹ ਵੀਡੀਓ ਉਹਨਾਂ ਡਾਕਟਰਾਂ ਤੱਕ ਵੀ ਪਹੁੰਚ ਸਕੇ ਜਿਹੜੇ ਇਸ ਤਰ੍ਹਾਂ ਦੀਆਂ ਅਣਗਹਿਲੀਆਂ ਕਰਦੇ ਆ, ਤਾਂ ਕਿ ਉਹ ਹੋਰ ਕਿਸੇ ਜ਼ਿੰਦਗੀ ਦੇ ਨਾਲ ਇਸ ਤਰ੍ਹਾਂ ਦਾ ਖਿਲਵਾੜ ਨਾ ਕਰ ਸਕਣ। ਸੋ ਧੰਨਵਾਦ ਦੋਸਤੋ, ਤੁਹਾਡਾ ਦੋਸਤ ਕਰਮਜੀਤ ਸਿੰਘ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਕਰ ਲੈਣਾ ਜੀ ਫੋਲੋ। ਧੰਨਵਾਦ ਦੋਸਤੋ।